ਭਾਰਤ ਵੱਲੋਂ ਪਾਕਿਸਤਾਨ ਵਿਖੇ ਕੀਤੇ ਗਏ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਰਹੱਦ ਤੇ ਪੈਦਾ ਹੋਏ ਤਣਾਅ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰਾਲੇ ਦੀਆਂ ਹਦਾਇਤਾਂ ਤੇ ਦੇਸ਼ ਭਰ ਵਿੱਚ ਦੋ ਸੌ ਚੁਤਾਲੀ ਜ਼ਿਲ੍ਹਿਆਂ ਵਿੱਚ ਕਰਾਈ ਗਈ ਮੌਕ ਡਰਿਲ ਦੌਰਾਨ ਬਲੈਕ ਆਊਟ ਦੇ ਤਹਿਤ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੂਰਨ ਬਲੈਕ ਆਊਟ ਵਿੱਚ ਹਿੱਸਾ ਲੈਂਦਿਆਂ ਲੋਕਾਂ ਨੇ ਆਪਣੇ ਆਪਣੇ ਘਰਾਂ ਅਤੇ ਵਪਾਰਕ ਸੰਸਥਾਵਾਂ ਵਿੱਚ ਬੱਤੀਆਂ ਬੰਦ ਰੱਖੀਆਂ। ਇਸ ਮੌਕੇ ਤੇ ਸ਼ਹਿਰ ਵਿੱਚ ਪੁਲਿਸ ਫੋਰਸ ਅਤੇ ਸਿਵਲ ਡਿਫੈਂਸ ਦੇ ਵਲੰਟੀਅਰ ਡਿਊਟੀ ਤੇ ਮੌਜੂਦ ਸਨ, ਪਰ ਇਸ ਬਲੈਕ ਆਊਟ ਦੌਰਾਨ ਸ਼ਹਿਰ ਵਿੱਚ ਕਾਫੀ ਕਮੀਆਂ ਵੇਖਣ ਨੂੰ ਮਿਲੀਆਂ। ਬਲੈਕ ਆਊਟ ਦੇ ਮਿੱਥੇ ਗਏ ਸਮੇਂ ਰਾਤ ਦੇ ਸਾਢੇ ਦਸ ਵਜੇ ਤੋਂ ਪੌਣੇ ਗਿਆਰਾਂ ਵਜੇ ਤੱਕ ਜਦ ਸ਼ਹਿਰ ਵਿੱਚ ਪੂਰੀ ਤਰ੍ਹਾਂ ਬਲੈਕ ਆਊਟ ਸੀ, ਪਰ ਸੜਕਾਂ ਉੱਤੇ ਚੱਲ ਰਹੀ ਟ੍ਰੈਫਿਕ ਦੌਰਾਨ ਇੱਕ ਬਹੁਤ ਵੱਡੀ ਕਮੀ ਨਜ਼ਰ ਆਈ, ਕਿਉਂਕਿ ਉਸ ਸਮੇਂ ਸੜਕਾਂ ਤੇ ਚੱਲ ਰਹੇ ਸਾਰੇ ਵਾਹਨਾਂ ਦੀਆਂ ਹੈਡਲਾਈਟਸ ਜਗ ਰਹੀਆਂ ਸਨ ਅਤੇ ਇਹ ਵੀ ਵੇਖਣ ਨੂੰ ਮਿਲਿਆ ਕਿ ਕੁਝ ਸਰਕਾਰੀ ਵਿਭਾਗਾਂ ਦੇ ਸਾਈਨ ਬੋਰਡ ਅਤੇ ਕੁਝ ਪ੍ਰਾਈਵੇਟ ਅਦਾਰਿਆਂ ਦੀਆਂ ਇਮਾਰਤਾਂ ਤੇ ਸੋਲਰ ਸਿਸਟਮ ਵਾਲੀਆਂ ਲਾਈਟਾਂ ਵੀ ਜਗਦੀਆਂ ਨਜ਼ਰ ਆਈਆਂ ਅਤੇ ਸੀਸੀਟੀਵੀ ਕੈਮਰਿਆਂ ਦੀਆਂ ਲਾਈਟਸ ਵੀ ਬਲੈਕ ਆਊਟ ਦੌਰਾਨ ਔਨ ਰਹੀਆਂ। ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਸੰਬੰਧੀ ਵੀ ਜ਼ਰੂਰੀ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਹਨ।
ਦੇਖੋ ਜੀ, ਬਲੈਕ ਆਊਟ ਜਿਹੜਾ ਹੈ ਦਸ ਅਠਾਈ ਤੋਂ ਸ਼ੁਰੂ ਹੋਇਆ ਔਰ ਦਸ ਪੰਤਾਲੀ ਤੱਕ ਇਹ ਰਿਹਾ ਹੈ ਔਰ ਇਹਦੇ 'ਚ ਪਬਲਿਕਲੀ ਵੀ ਸਹਿਯੋਗ ਬਹੁਤ ਸੀ ਔਰ ਫੁੱਲ ਬਲੈਕ ਆਊਟ ਸੀ। ਕੁਛ ਕੁਛ ਦੇਖੋ ਸਟਾਰਟਿੰਗ ਹੈ, ਕੁਛ ਕਮੀਆਂ ਵੀ ਨਜ਼ਰ ਆਉਂਦੀਆਂ, ਬਟ ਉਹਨਾਂ ਦਾ ਸੁਧਾਰ ਹੋਏਗਾ ਆਉਣ ਵਾਲੇ ਟਾਈਮ 'ਤੇ। ਬਾਕੀ ਇਹ ਜਨਤਾ ਨੂੰ ਅਵੇਅਰ ਕਰਨ ਵਾਸਤੇ ਸੀ, ਸਾਰਾ ਪ੍ਰੈਕਟਿਸ ਸੀ ਔਰ ਇਹਦੇ ਨਾਲ ਇਹ ਹੈ ਕਿ ਕੁਛ ਜਨਤਾ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਇਸ ਚੀਜ਼ ਦੇ ਬਾਰੇ ਕਿ ਪੜੋਸੀ ਦੇਸ਼ ਦੇ ਨਾਲ ਸਾਡਾ ਇਹ ਇਸ ਟਾਈਮ 'ਤੇ ਜੋ ਹਾਲਾਤ ਚੱਲ ਰਹੇ ਨੇ, ਉਹਦੇ ਮੱਦੇਨਜ਼ਰ ਰੱਖਦੇ ਹੋਏ ਆਪਣੀ ਸਿਕਿਉਰਿਟੀ, ਆਪਣੇ ਪਰਿਵਾਰ ਦੀ, ਆਪਣੇ ਇਲਾਕੇ ਦੀ ਸਿਕਿਉਰਿਟੀ ਲਈ ਇਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਇਸ ਚੀਜ਼ ਬਾਰੇ।
ਲੋਕਾਂ ਨੇ ਆਵਾਜਾਈ ਬੰਦ ਨਹੀਂ ਕੀਤੀ, ਕੀ ਇਹ ਚੰਗੀ ਗੱਲ ਹੈ?
ਤੇ ਇਹ ਇਹ ਚੰਗੀ ਗੱਲ ਨਹੀਂ। ਇਹ ਚੀਜ਼ ਦੇ ਬਾਰੇ ਪ੍ਰਸ਼ਾਸਨ ਨੂੰ ਵੀ ਅੱਗੋਂ ਆਪਣੇ ਆਪ ਕੋਈ ਨਾ ਕੋਈ ਗਾਈਡਲਾਈਨ ਦੇਣਗੇ ਕਿ ਆਉਣ ਵਾਲੇ ਟਾਈਮ 'ਤੇ ਜੇ ਕੋਈ ਦੁਬਾਰਾ ਕੋਈ ਇਹੋ ਜਿਹੀ ਪ੍ਰੈਕਟਿਸ ਹੋਏਗੀ ਤੇ ਪਬਲਿਕਲੀ ਵੀ ਇੱਕ ਅਨਾਉਂਸਮੈਂਟ ਹੋਏਗੀ ਕਿ ਜਿਹਦੇ ਨਾਲ ਜਿੱਥੇ ਕੋਈ ਖੜ੍ਹਾ ਉੱਥੇ ਹੀ ਸਟਾਪ ਕਰ ਦੇਵੇ ਆਪਣਾ। ਉਹ ਕਾਰਪੋਰੇਸ਼ਨ ਦਾ ਸੀ ਔਰ ਉਹਨਾਂ ਨੂੰ ਵੀ ਰਿਪੋਰਟ ਭੇਜ ਦਿੱਤੀ ਉੱਪਰ, ਅਸੀਂ ਆਪਣੇ ਮਹਿਕਮੇ ਨੂੰ ਵੀ ਰਿਪੋਰਟ ਭੇਜ ਦਿੱਤੀ ਹੈ। ਉਹਨਾਂ 'ਤੇ ਉਹ ਬਾਅਦ ਚੋਂ ਬਿਜਲੀ ਬੋਰਡ ਵਾਲਿਆਂ ਨੂੰ ਬੁਲਾ ਕੇ ਉਹ ਕਨੈਕਸ਼ਨ ਕੱਟ ਵੀ ਦਿੱਤਾ ਸੀ। ਉਹ ਤੁਸੀਂ ਦੇਖ ਵੀ ਲਾਈਟ ਬੰਦ ਹੋ ਗਈ। ਬਾਕੀ ਇਹ ਕਮੀਆਂ ਪੇਸ਼ੀਆਂ ਕਈ ਨਜ਼ਰ ਆਉਂਦੀਆਂ, ਹੌਲੀ ਹੌਲੀ ਆਪਣਾ ਅਵੇਅਰ ਹੋ ਜਾਣਗੇ, ਕੋਈ ਨਹੀਂ। ਦੇਖੋ ਜੀ, ਲੋਕਾਂ ਨੂੰ ਇਹੋ ਹੀ ਅਪੀਲ ਹੈ ਕਿ ਜਿੰਨਾ ਵੱਧ ਤੋਂ ਵੱਧ ਸਰਕਾਰ ਦਾ ਸਹਿਯੋਗ ਦੇਣ ਇਸ ਟਾਈਮ ਤੇ ਜੋ ਹਾਲਾਤ ਹੈ ਉਹਦੇ ਨਾਲ ਉਹ ਆਪਣਾ ਵੀ ਆਪਣਾ ਵੀ ਇਹਨਾਂ ਦਾ ਭਲਾ ਹੈ ਔਰ ਆਪਣੇ ਇਲਾਕੇ ਦਾ, ਆਪਣੇ ਸ਼ਹਿਰ ਦਾ ਵੀ ਭਲਾ, ਜੇ ਅਗਰ ਇਹ ਅਵੇਅਰ ਹੋ ਕੇ ਚੱਲਣਗੇ ਤੇ।
ਭਾਰਤ ਅਤੇ ਪਾਕਿਸਤਾਨ ਦੋਹਾਂ ਮੁਲਕਾਂ ਦੇ ਵਿਚਕਾਰ ਬਣੀ ਤਣਾਅਪੂਰਨ ਸਥਿਤੀ ਨੂੰ ਦੇਖਦੇ ਹੋਏ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿੱਥੇ ਸੱਤ ਮਈ ਦੀ ਸ਼ਾਮ ਨੂੰ ਮੌਕ ਡਰਿਲ ਦਾ ਆਯੋਜਨ ਕੀਤਾ ਗਿਆ, ਉੱਥੇ ਹੀ ਰਾਤ ਦੇ ਸਮੇਂ ਇੱਕ ਬਲੈਕ ਆਊਟ ਦਾ ਵੀ ਆਯੋਜਨ ਕੀਤਾ ਗਿਆ ਔਰ ਇਸ ਬਲੈਕ ਆਊਟ ਦੌਰਾਨ ਪੂਰੇ ਸ਼ਹਿਰ ਦੀ ਲਾਈਟਾਂ ਬੰਦ ਕਰਕੇ ਇਸ ਨੂੰ ਇੱਕ ਮੌਕ ਡਰਿਲ ਦਾ ਹਿੱਸਾ ਬਣਾਇਆ ਗਿਆ ਔਰ ਲੋਕਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।